Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਅੱਜ ਜਿਹੜੀ ਬੇਨਤੀ ਹੈ ਆਪਾਂ ਇਸ ਵਿਸ਼ੇ ਤੇ ਕਰਾਂਗੇ ਕਿ ਜਿਹੜੇ ਵੀ ਪਰਦੇਸ ਜਾਣਾ ਚਾਹੁੰਦੇ ਨੇ, ਖਾਸ ਤੌਰ ਤੇ ਉਹ ਬੱਚੇ ਕਿ ਜਿਨ੍ਹਾਂ ਨੂੰ ਆਪਣਾ ਭਵਿੱਖ India ਵਿੱਚ ਨਹੀਂ ਦਿਸਦਾ ਤੇ ਹੈ ਵੀ ਨਹੀਂ। ਉਹ ਕਿਉਂ? ਕਿਉਂਕਿ ਸੰਗਤ ਜੀਓ, ਕਈ ਲੋਕਾਂ ਨੂੰ ਵੇਖਿਆ ਹੈ ਖੁਦ ਦਾਸ ਨੇ ਵੀ ਕਿ ਇੰਨੀਆਂ ਡਿਗਰੀਆਂ ਕਰਨ ਤੋਂ ਬਾਅਦ ਵੀ ਜਿਹੜਾ ਹੈ ਕੰਮ ਉਹ ਨਹੀਂ ਮਿਲਦਾ, ਨੌਕਰੀਆਂ ਨਹੀਂ ਮਿਲਦੀਆਂ। ਸੰਗਤ ਜੀ, ਉੱਥੇ ਇੰਨੀ ਮਿਹਨਤ ਕਰਕੇ ਪੜ੍ਹਾਈਆਂ ਕਰਨ ਤੋਂ ਬਾਅਦ ਵੀ ਠੁੱਡੇ ਤੇ ਧੱਕੇ ਨੇ। ਸੰਗਤ ਜੀਓ, ਇਹਨਾਂ ਕਾਰਨਾਂ ਕਰਕੇ ਹਰ ਕੋਈ ਪਰਦੇਸਾਂ ਵਿੱਚ ਜਾ ਕੇ ਆਪਣੀ ਰੋਜੀ ਰੋਟੀ ਤੇ ਆਪਣੇ ਪਰਿਵਾਰ ਵਾਸਤੇ ਮਿਹਨਤ ਕਰਕੇ ਆਪਣੇ ਪੈਰਾਂ 'ਤੇ ਖਲੋਣਾ ਚਾਹੁੰਦਾ ਹੈ, ਤਾਂ ਜੋ ਆਉਣ ਵਾਲੀ ਉਹਨਾਂ ਦੀ ਪੀੜ੍ਹੀ ਹੈ ਉਹ ਸੇਫ ਹੋ ਜਾਵੇ। ਬੇਸ਼ੱਕ ਕਿ ਹਰ ਇਨਸਾਨ ਨੇ ਕਿਰਤ ਕਰਕੇ ਆਪਣਾ ਢਿੱਡ ਭਰਨਾ ਹੈ, ਪਰਿਵਾਰ ਦਾ ਢਿੱਡ ਭਰਨਾ ਹੈ, ਪਰ ਫਿਰ ਵੀ ਸੰਗਤ ਜੀ, ਕਿਰਤ ਮਿਲ ਜਾਵੇ ਇਹ ਵੀ ਬਹੁਤ ਵੱਡੀ ਗੱਲ ਹੈ। ਸੰਗਤ ਜੀ, ਕਿਸੇ ਦਾ ਦਿਲ ਨਹੀਂ ਕਰਦਾ ਕਿ ਆਪਣੇ ਪਰਿਵਾਰ ਨੂੰ, ਆਪਣੇ ਦੇਸ਼ ਨੂੰ ਛੱਡ ਕੇ। ਮਿਹਨਤ ਹਰ ਥਾਂ 'ਤੇ ਕਰਨੀ ਪੈਣੀ ਹੈ, ਚਾਹੇ India ਹੋਵੇ ਚਾਹੇ ਪਰਦੇਸ ਹੋਵੇ, ਮਿਹਨਤ ਕਰਕੇ ਹੀ ਢਿੱਡ ਭਰਦਾ ਹੈ, ਰੋਟੀ ਕਮਾਉਣੀ ਪੈਂਦੀ ਹੈ। ਸੋ ਇਹਨਾਂ ਕਾਰਨਾਂ ਕਰਕੇ ਜ਼ਿਆਦਾਤਰ ਜਿਹੜੇ ਮਾਂ ਪਿਓ ਨੇ ਉਹ ਵੀ ਆਪਣੇ ਬੱਚਿਆਂ ਨੂੰ ਪਰਦੇਸ ਘੱਲਣਾ ਚਾਹੁੰਦੇ ਨੇ ਤੇ ਖੁਦ ਬੱਚੇ ਵੀ ਆਪਣਾ ਸਮਾਂ ਬਰਬਾਦ ਨਾ ਕਰਕੇ ਟਾਈਮ ਸਿਰ ਬਾਹਰ ਜਾਣਾ ਚਾਹੁੰਦੇ ਨੇ। ਪਰ ਸੰਗਤ ਜੀ, ਕਈ ਵਾਰ ਕਰਮ ਇਹੋ ਜਿਹਾ ਵਿੱਚ ਅੜ ਜਾਂਦਾ ਹੈ ਕਿ ਸਾਰਾ ਕੁਛ ਠੀਕ ਹੁੰਦਿਆਂ ਹੋਇਆਂ ਵੀ ਜੋ ਹੈ ਉਹ ਕੰਮ ਸਿਰੇ ਨਹੀਂ ਚੜ੍ਹਦਾ, ਵੀਜ਼ਾ ਨਹੀਂ ਮਿਲਦਾ, ਫਾਈਲ ਨਹੀਂ ਲੱਗਦੀ, ਅੜਚਣਾਂ ਪੈ ਜਾਂਦੀਆਂ ਨੇ। Waheguru ਜੀਓ, ਜਿਨ੍ਹਾਂ ਨੇ ਵੀ ਬਾਹਰ ਜਾਣ ਵਾਸਤੇ ਫਾਈਲ ਲਾਣੀ ਹੈ ਜਾਂ ਲੱਗੀ ਹੋਈ ਹੈ, ਇਹਨਾਂ ਕੰਮਾਂ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਕਿਰਪਾ ਕਰਕੇ 40 ਦਿਨ ਜਿਹੜਾ ਜਾਪ ਹੈ, ਜਿਹੜਾ ਕਿ ਥੰਬਨੇਲ ਦੇ ਉੱਤੇ ਵੀ ਲਿਖਿਆ ਹੋਇਆ ਹੈ, ਇਹ 40 ਦਿਨ ਜ਼ਰੂਰ ਪਰ ਜ਼ਰੂਰ ਕਰ ਲੈਣਾ। ਬੇਸ਼ੱਕ ਇਹ ਜਾਪ 3 ਵਾਰ ਵੀ ਕਰ ਲੈਣਾ 40-40 ਦਿਨ ਕਰਕੇ। ਸੰਗਤ ਜੀਓ, 3-4 ਮਹੀਨੇ ਲੱਗਣਗੇ, ਪਰ ਇਹ ਹੈ ਕਿ ਗੁਰੂ ਮਹਾਰਾਜ ਇਸ ਜਾਪ ਦੇ ਰਾਹੀਂ ਸਭ ਅੜਚਣਾਂ ਦੂਰ ਕਰ ਦੇਣਗੇ, ਜਿਵੇਂ ਕਿ ਮਹਾਂਪੁਰਸ਼ ਦੱਸਦੇ ਨੇ।
ਸੰਗਤ ਜੀਓ, ਇਹ ਜਾਪ ਹੈ ਸੋਰਠ ਮਹੱਲਾ ਪੰਜਵਾਂ। ਜੀ ਜੰਤ ਸਭ ਵਸ ਕਰ ਦੀਨੇ, ਸੇਵਕ ਸਭ ਦਰਬਾਰੇ। ਅੰਗੀਕਾਰ ਕੀਓ ਪ੍ਰਭ ਆਪਣੇ, ਭਵਨਿਧ ਪਾਰ ਉਤਾਰੇ। ਸੰਤਨ ਕੇ ਕਾਰਜ ਸਗਲ ਸਵਾਰੇ। ਦੀਨ ਦਿਆਲ ਕਿਰਪਾਲ ਕਿਰਪਾ ਨਿਧ, ਪੂਰਨ ਖਸਮ ਹਮਾਰੇ। ਰਹਾਉ। ਆਓ ਬੈਠ ਆਦਰ ਸਭ ਥਾਈ, ਊਨ ਨ ਕਤਹੂੰ ਬਾਤਾ। ਭਗਤ ਸਿਰ ਪਾਉ ਦੀਓ ਜਨ ਆਪਣੇ, ਪ੍ਰਤਾਪ ਨਾਨਕ ਪ੍ਰਭ ਜਾਤਾ। ਸੰਗਤ ਜੀਓ, ਇਹ ਜਿਹੜਾ ਜਾਪ ਹੈ, ਇਹ 40 ਦਿਨ ਕਰਨਾ ਹੈ। ਪਹਿਲੇ ਦਿਨ ਕੇਸ਼ੀ ਇਸ਼ਨਾਨ ਕਰਕੇ, ਜੋਤ ਲਾ ਕੇ, ਕੋਲ ਜਲ ਰੱਖ ਕੇ ਤੇ ਪੰਜ ਮਾਲਾ ਹਰ ਰੋਜ਼ ਕਰਨੀਆਂ ਨੇ। ਤੇ ਸੰਗਤ ਜੀ, ਇਹ 40 ਦਿਨ ਕਰਨਾ ਹੈ ਜਾਪ। ਅੱਧ ਮੱਧ ਵਾਲੇ ਦਿਨ ਜਿੱਦਣ ਜਾਪ 20 ਦਿਨ ਤੱਕ ਪਹੁੰਚੇ, ਉੱਦਣ ਦੇਗ ਬਣਾ ਕੇ ਅੱਧ ਮੱਧ ਦੀ ardas ਤੇ ਸੰਪੂਰਨਤਾ ਤੱਕ ਦਾ ਬਲ ਮੰਗ ਕੇ ਤੇ ਫਿਰ 40ਵੇਂ ਦਿਨ ਭੋਗ ਪਾਣਾ ਹੈ, ਇਸੇ ਤਰੀਕੇ ਦੇ ਨਾਲ ਜੋ ਮਰਿਆਦਾ ਅੱਗੇ ਦੱਸੀ ਗਈ ਹੈ। ਸੋ ਸੰਗਤ ਜੀਓ, ਜੇ ਆਪ ਜੀ ਦੇ ਕੋਲ ਸਮਰੱਥਾ ਹੈ ਤੇ ਆਪ ਜੀ ਕਿਰਪਾ ਕਰਕੇ 40 ਦਿਨ ਇਹ ਜਾਪ ਜ਼ਰੂਰ ਪਰ ਜ਼ਰੂਰ ਕਰੋ ਤੇ ਇਸ ਤੋਂ ਬਾਅਦ ਪਰਦੇਸ ਜਾਣ ਵਾਸਤੇ ਆਪਣੇ ਜਿਹੜੇ ਪ੍ਰਯਾਸ ਨੇ ਉਹ ਸ਼ੁਰੂ ਕਰੋ ਤੇ ਜੇ ਹੋ ਸਕੇ ਤੇ ਇਹ ਜਾਪ ਤਿੰਨ ਵਾਰ ਜ਼ਰੂਰ ਕਰੋ। ਮਹਾਰਾਜ ਅੰਗ ਸੰਗ ਸਹਾਈ ਹੋ ਕੇ ਹਰ ਮੈਦਾਨ ਫਤਿਹ ਕਰਨਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।